ਦੋਸਤੋ, ਸਤਿ ਸ਼੍ਰੀ ਅਕਾਲ। ਜੇਕਰ ਇੱਕ ਪਾਸੇ ਭਾਰਤ ਪਾਕ ਤਣਾਅ ਦੀ ਗੱਲ ਕਰੀਏ, ਉੱਥੇ ਮਾਹੌਲ ਬਹੁਤ ਜ਼ਿਆਦਾ ਜਿਹੜਾ ਆਪਾਂ ਆਖੀਏ ਵੀ ਵਿਗੜ ਚੁੱਕਿਆ ਹੈ। ਭਾਵੇਂ ਕੱਲ੍ਹ ਜੰਗਬੰਦੀ ਦਾ ਐਲਾਨ ਵੀ ਕੀਤਾ ਗਿਆ, ਪਰ ਉਹ ਤੇ ਵੀ ਪਾਕਿਸਤਾਨ ਪੂਰ ਨਹੀਂ ਉਤਰਿਆ। ਸੋ ਉਸੇ ਦੌਰਾਨ ਸਾਡੇ ਪੰਜਾਬ ਦੇ ਵਿੱਚ ਅਫਵਾਹਾਂ ਜਿਹੜਾ ਫੈਲਣ ਦਾ ਦੌਰ ਹੈ ਜਿਹੜਾ ਉਹ ਵੀ ਗਰਮ ਹੋਇਆ ਹੋਇਆ ਹੈ। ਕੁਛ ਸ਼ਰਾਰਤੀ ਕਹਿ ਲਈਏ ਜਾਂ ਕੁਛ ਨੌਜਵਾਨਾਂ ਵੱਲੋਂ, ਕੁਛ ਵਿਅਕਤੀਆਂ ਵੱਲੋਂ ਲਾਚੜ ਕੇ ਇਹੋ ਜਿਹੀਆਂ ਘਟਨਾਵਾਂ ਨੂੰ, ਅਫਵਾਹਾਂ ਨੂੰ ਅੰਜਾਮ ਦਿੱਤਾ ਜਾਂਦਾ। ਪ੍ਰਸ਼ਾਸਨ ਵੱਲੋਂ ਵੀ ਆਪਣੇ ਪੱਧਰ ਤੇ ਯਤਨ ਨੇ ਜਿਹੜੇ ਇਹੋ ਜਿਹੀਆਂ ਘਟਨਾਵਾਂ ਨੂੰ ਰੋਕਣ ਦੇ ਕੀਤੇ ਜਾ ਰਹੇ ਨੇ। ਸੋ ਬੀਤੇ ਕੱਲ੍ਹ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਸੋਕਰਾਂ ਵਿਖੇ ਮੋਰਾਂ ਵਾਲੀ ਤੋਂ ਸੋਕਰਾਂ ਨੂੰ ਸੜਕ ਹੈ ਜਿਹੜੀ ਉਹ ਜਾਂਦੀ ਹੈ, ਉੱਥੇ ਕਿਸੇ ਡਰੋਨ ਦੇ ਡਿੱਗਣ ਦੀ ਗੱਲਬਾਤ ਹੈ ਜਿਹੜੀ ਉਹ ਸੁਣੀ ਗਈ, ਪਰ ਉਹ ਸੱਚ ਕੀ ਸੀ ਕੁਝ ਵੀ ਪਤਾ ਨਹੀਂ ਲੱਗ ਸਕਿਆ। ਕਈ ਵਿਅਕਤੀਆਂ ਨਾਲ ਜਦੋਂ ਅਸੀਂ ਇਸ ਮਾਮਲੇ ਨੂੰ ਲੈ ਕੇ ਗੱਲ ਕੀਤੀ ਤਾਂ ਉਹਨਾਂ ਦਾ ਤਰਕ ਸੀ ਕਿ ਹਾਂਜੀ ਡਰੋਨ ਡਿੱਗਿਆ, ਔਰ ਕਈ ਕਹਿੰਦੇ ਜੀ ਬਿਲਕੁਲ ਕੋਰਾ ਝੂਠ ਹੈ। ਜੇ ਚਲੋ ਡਿੱਗਿਆ ਵੀ ਹੈ ਜਾਂ ਕੋਰਾ ਝੂਠ ਵੀ ਹੈ, ਉਹ ਇੱਕ ਜਾਂਚ ਦਾ ਵਿਸ਼ਾ। ਜਦੋਂ ਅਸੀਂ ਇਸ ਸੰਬੰਧੀ ਜੌੜੇਪੁਲ ਪੁਲਿਸ ਚੌਂਕੀ ਦੇ ਇੰਚਾਰਜ ਹਰਜਿੰਦਰ ਸਿੰਘ ਹੋਰਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਖਿਆ ਜੀ ਇਹ ਬਿਲਕੁਲ ਗਲਤ ਹੈ। ਉਹ ਜਿਹੜਾ ਡਰੋਨ ਸੀ ਛੋਟਾ ਜਿਹਾ, ਉਹ ਜਿੱਦਾਂ ਆਪਾਂ ਵਿਆਹਾਂ ਦੇ ਵਿੱਚ ਚੜਾਉਂਦੇ ਆ, ਉਹਦੀ ਕੀਮਤ ਹੈ ਜਿਹੜੀ ਉਹ 1500 ਦੱਸੀ ਜਾ ਰਹੀ ਹੈ। ਸੋ ਇਹ ਵੀ ਕੋਰੀ ਅਫਵਾਹ ਹੈ। ਉਸ ਤੋਂ ਬਾਅਦ ਉਹ ਜਿਹੜਾ ਪੋਸਟਾਂ ਪਾਉਣ ਦਾ ਸਿਲਸਿਲਾ ਹੈ ਲੰਬਾ ਸਮਾਂ ਸੋਸ਼ਲ ਮੀਡੀਆ ਉੱਤੇ ਉਹ ਵੀ ਚੱਲਦਾ ਰਿਹਾ ਤੇ ਉਹਦੇ ਨਾਲ ਜਿਹੜਾ ਇੱਕ ਤਰ੍ਹਾਂ ਦਾ ਦਹਿਸ਼ਤ ਦਾ ਮਾਹੌਲ ਹੈ ਉਹ ਬਣ ਜਾਂਦਾ ਹੈ। ਪ੍ਰਸ਼ਾਸਨ ਵੱਲੋਂ ਵੀ ਯਤਨ ਕੀਤੇ ਜਾਂਦੇ ਆ, ਇਹੋ ਜਿਹੀਆਂ ਘਟਨਾਵਾਂ ਨਹੀਂ ਕਰਨੀਆਂ ਚਾਹੀਦੀਆਂ, ਇਹੋ ਜਿਹੀਆਂ ਗੱਲਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ ਜਿਹੜੀਆਂ ਸਾਡੇ ਸਮਾਜ ਦੇ ਅੰਦਰ ਇੱਕ ਤਰ੍ਹਾਂ ਦਹਿਸ਼ਤ ਦਾ ਮਾਹੌਲ ਹੈ ਜਿਹੜਾ ਉਹ ਪੈਦਾ ਕਰਨ। ਜਦੋਂ ਅਸੀਂ ਪਿੰਡ ਵਾਲਿਆਂ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਜੀ ਡਰੋਨ ਤਾਂ ਡਿੱਗਿਆ, ਪਰ ਸੱਚ ਕੀ ਹੈ ਉਹ ਕਿਸੇ ਨੂੰ ਵੀ ਨਹੀਂ ਪਤਾ। ਤੁਰੰਤ ਉਹਦੀ ਤਸਵੀਰ ਹੈ ਜਿਹੜੀ ਉਹ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਜਾਂਦੀ ਹੈ, ਜੋ ਬਿਲਕੁਲ ਗਲਤ ਹੈ। ਜੇ ਡਿੱਗਦਾ ਵੀ ਹੈ ਤਾਂ ਤੁਰੰਤ ਦੀ ਸੂਚਨਾ ਜਿਹੜੀ ਉਹ ਪੁਲਿਸ ਵਿਭਾਗ ਨੂੰ ਜਾਂ ਸੰਬੰਧਿਤ ਵਿਭਾਗ ਨੂੰ ਦਿੱਤੀ ਜਾਵੇ। ਪੁਲਿਸ ਵਾਲਿਆਂ ਦਾ ਆਖਣਾ ਹੈ, ਇੰਚਾਰਜ ਸਾਹਿਬ ਦਾ, ਉਹ ਕਹਿੰਦੇ ਇਹ 1500 ਕੀਮਤ ਦੀ ਇਹ ਜਿਹੜੀ ਇਹਦੀ ਡਰੋਨ ਦੀ ਕੀਮਤ ਹੈ, ਵਿਆਹ ਸ਼ਾਦੀਆਂ ਦੇ ਵਿੱਚ ਮਿਲਦਾ। ਇਹ ਕਿਸੇ ਨੇ ਸ਼ਰਾਰਤ ਕੀਤੀ ਲੱਗਦੀ ਆ। ਜਿਹੜੀ ਸੜਕ ਹੈ ਇਹਦੇ ਕੰਢੇ ਦੇ ਉੱਤੇ ਰੱਖ ਕੇ ਉਹਦੀਆਂ ਕੁਝ ਸਮਾਂ ਲਾਈਟਾਂ ਜਿਹੜੀਆਂ ਉਹ ਚੱਲਦੀਆਂ ਰਹੀਆਂ, ਪਰ ਉਸ ਤੋਂ ਬਾਅਦ ਤੁਰੰਤ ਉਹ ਇੱਕ ਤਸਵੀਰ ਆ ਜਿਹੜੀ ਉਸ ਡਰੋਨ ਦੀ ਉਹ ਵਾਇਰਲ ਕਰ ਦਿੱਤੀ ਜਾਂਦੀ ਹੈ ਕੁਝ ਸੱਜਣਾ ਵੱਲੋਂ। ਇਹ ਬਿਲਕੁਲ ਗਲਤ ਹੈ। ਇਹੋ ਜਿਹੀਆਂ ਜਿਹੜੀਆਂ ਹਰਕਤਾਂ ਨੇ ਉਹ ਸਾਨੂੰ ਸ਼ੋਭਾ ਨਹੀਂ ਦਿੰਦੀਆਂ। ਇੱਕ ਪਾਸੇ ਉਹ ਲੋਕ ਨੇ ਸਰਹੱਦ ਤੇ ਬੈਠੇ ਜਿਹੜੇ ਆਪਦੇ ਘਰਾਂ ਨੂੰ, ਆਪਦੇ ਘਰਬਾਰਾਂ ਨੂੰ ਛੱਡ ਕੇ ਹਿਜਰਤ ਕਰ ਰਹੇ ਨੇ, ਆਪਦੇ ਰਿਸ਼ਤੇਦਾਰਾਂ ਦੇ ਕੋਲ ਰਹਿਣ ਲਈ ਮਜਬੂਰ ਨੇ, ਪਰ ਅਸੀਂ ਯਾਰ ਅਫਵਾਹਾਂ ਦੇ ਵਿੱਚ ਬਹਿ ਕੇ ਗਲਤ ਗੱਲਾਂ ਨੂੰ ਜਿਹੜੀ ਤਰਜੀਹ ਆ ਉਹ ਕਿਉਂ ਦਿੰਦੇ ਆ? ਸਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਉਹ ਨਹੀਂ ਕਰਨੀਆਂ ਚਾਹੀਦੀਆਂ। ਆਓ ਜੇ ਅਸੀਂ ਕੁਝ ਵੀ ਨਹੀਂ ਕਰ ਸਕਦੇ, ਨਫਰਤ ਨਾ ਵੰਡੀਏ ਔਰ ਏਕੇ ਦੀ, ਅਮਨ ਦੀ, ਸ਼ਾਂਤੀ ਦੀ ਜਿਹੜੀ ਅਪੀਲ ਹੈ ਉਹ ਕਰੀਏ।
ਜਿਹੜੀ ਪਿੰਡ
ਸੋਕਰਾਂ ਤੋਂ ਮੋਰਾਂ ਵਾਲੀ ਨੂੰ ਸੜਕ ਜਾਂਦੀ ਹੈ, ਉੱਥੇ ਜਿਹੜੀ ਡਰੋਨ ਡਿੱਗਣ ਦੀ ਕਹਾਣੀ ਹੈ ਉਸ ਸੰਬੰਧੀ ਸਾਡੇ ਨਾਲ ਮੌਜੂਦ ਨੇ ਇਲਾਕੇ ਦੇ ਸੱਜਣ ਔਰ ਪਿੰਡ ਦੱਲਣਵਾਲ ਦੇ ਸਾਬਕਾ ਸਰਪੰਚ ਪਵਿੱਤਰ ਸਿੰਘ ਹੋਰੀ। ਉਹਨਾਂ ਦੀ ਜ਼ਬਾਨੀ ਪੁੱਛਦੇ ਹਾਂ ਵੀ ਇਹ ਸਾਰਾ ਜਿਹੜਾ ਮਾਮਲਾ ਕੀ ਸੀ। ਅਸੀਂ ਪੁਲਿਸ ਨੂੰ ਵੀ ਗੱਲਬਾਤ ਕੀਤੀ ਆ ਉਹਨਾਂ ਦੇ ਨਾਲ, ਹਰਜਿੰਦਰ ਹੋਰਾਂ ਦੇ ਨਾਲ, ਉਹਨਾਂ ਨੇ ਆਖਿਆ ਵੀ ਇਹ ਬੱਚਿਆਂ ਵਾਲਾ ਜਿਹੜਾ ਖਿਡੌਣਾ ਹੈ, ਸਾਨੂੰ ਤਾਂ ਉਹੀ ਜਾਪਦਾ, ਇਹ ਕਿਸੇ ਨੇ ਸ਼ਰਾਰਤ ਕੀਤੀ ਲੱਗਦੀ ਹੈ। ਪਵਿੱਤਰ ਜੀ, ਕਿਵੇਂ ਵੇਖਦੇ ਹੋ ਇਸ ਮਾਮਲੇ ਨੂੰ?
ਇਹ ਬਹੁਤ ਹੀ ਘਟੀਆ ਹਰਕਤ ਕਰੀ ਆ ਕਿਸੇ ਨੇ। 10 ਤਰੀਕ ਨੂੰ ਜਾਣੀ ਦੀ 8 ਕੁ ਵਜੇ ਦਾ ਟਾਈਮ ਸੀਗਾ, ਇੱਕ ਕਿਸੇ ਨੇ ਪੋਸਟ ਪਾਈ, ਪੋਸਟ ਪਾ ਕੇ ਕਿਹਾ ਵੀ ਸੋਕਰਾਂ ਤੋਂ ਜੋ ਮੋਰਾਂ ਵਾਲੀ ਨੂੰ ਰਸਤਾ ਜਾਂਦਾ, ਜਿੱਥੇ ਮੱਛੀ ਫਾਰਮ ਬਣਿਆ, ਵੀ ਉੱਥੇ ਡਰੋਨ ਪਿਆ ਤੇ ਅਫਵਾਹ ਫੈਲ ਗਈ ਬਹੁਤ ਜ਼ਿਆਦਾ। ਸਾਡੇ ਪਿੰਡੋਂ ਵੀ ਮੁੰਡੇ ਆਏ, ਸੋਕਰਾਂ ਤੋਂ ਵੀ ਆਏ, ਉਹਨਾਂ ਨੇ ਬਹੁਤ ਸਰਚ ਕਰੀ ਤੇ ਮਿਲਿਆ ਨਹੀਂ ਹੈਗਾ। ਤੇ ਪਤਾ ਲੱਗਿਆ ਵੀ ਉਦੋਂ ਪਹਿਲਾਂ ਇਹ ਕਾਰਵਾਈ ਹੋ ਚੁੱਕੀ ਸੀ, ਪੁਲਿਸ ਸ਼ਾਇਦ ਲੈ ਚੁੱਕੀ ਸੀ, ਪਰ ਉਹ ਡਰੋਨ ਸੀ ਜਿਹੜਾ, ਉਹ ਖਿਡੌਣਾ ਡਰੋਨ ਸੀਗਾ ਜਿਹੜਾ ਬੱਚਿਆਂ ਵਾਲਾ ਹੁੰਦਾ, ਉਹ ਕਿਸੇ ਨੇ ਅੜਾਇਆ, ਅੜਾ ਕੇ ਇੱਥੇ ਲਾਤਾ ਤੇ ਪੁਲਿਸ ਨੂੰ ਕਿਸੇ ਤਰੀਕੇ ਨਾਲ ਸੂਚਿਤ ਕਰਤਾ, ਅਫਵਾਹ ਫੈਲ ਗਈ। ਅਸੀਂ ਤਾਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਕਿਉਂਕਿ ਮਸਲਾ ਦੋ ਦੇਸ਼ਾਂ ਦਾ ਚੱਲ ਰਿਹਾ, ਬਹੁਤ ਹੀ ਗੰਭੀਰ ਮਸਲਾ। ਹਰ ਮੁੱਦੇ ਤੇ ਆਪਾਂ ਸੋਚਦੇ ਹਾਂ ਵੀ ਆਪਣਾ ਬਚਾਅ ਹੋਵੇ, ਅਫਵਾਹਾਂ ਨਾ ਫੈਲਣ, ਪਰ ਪ੍ਰਸ਼ਾਸਨ ਅੱਗੇ ਬੇਨਤੀ ਆ ਸਾਡੀ ਵੀ ਇਹਨੂੰ ਲੱਭਿਆ ਜਾਵੇ, ਇਹ ਕਿਸ ਬੰਦੇ ਨੇ ਅੜਾਇਆ, ਅੜਾ ਕੇ ਇੱਥੇ ਲਾਹਿਆ। ਕੈਮਰੇ ਲੱਗੇ ਨੇ ਆ ਮੱਛੀ ਫਾਰਮ ਦੇ ਆਲੇ ਦੁਆਲੇ ਕੈਮਰੇ ਲੱਗੇ ਨੇ, ਪਿੰਡਾਂ 'ਚ ਲੱਗੇ ਨੇ, ਸਾਰੇ ਪਾਸੇ ਕੈਮਰੇ ਲੱਗੇ ਨੇ। ਪੁਲਿਸ ਨੇ ਲੱਭਣਾ 1 ਮਿੰਟ ਦਾ ਕੰਮ ਆ, ਪਰ ਇਹ ਲੱਭਿਆ ਕਿਉਂ ਨਹੀਂ ਜਾ ਰਿਹਾ? ਇਹ ਅਫਵਾਹ ਵੱਧ ਰਹੀ ਆ, ਨਾ ਕਿ ਘਟ ਰਹੀ ਆ। ਤੇ ਬੇਨਤੀ ਆ ਵੀ ਇਹ ਮਸਲੇ ਨੂੰ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ।
ਪਵਿੱਤਰ ਜੀ, ਤੁਹਾਨੂੰ ਨਹੀਂ ਲੱਗਦਾ ਵੀ ਜਦ ਇੱਕ ਪਾਸੇ ਅਸੀਂ ਪਹਿਲੀਆਂ ਜੰਗਾਂ ਦਾ ਹਾਲ ਵੇਖੀਏ, ਉਹਨਾਂ ਦੀ ਸਥਿਤੀ ਕੀ ਹੋਈ, ਕਿੰਨਾ ਸਾਡਾ ਨੁਕਸਾਨ ਹੋਇਆ, ਪਰ ਇੱਕ ਪਾਸੇ ਜਦੋਂ ਉਹ ਪਰਿਵਾਰ ਨੇ ਜਿਹੜੇ ਹਿਜਰਤ ਕਰਕੇ ਆਪਦੇ ਰਿਸ਼ਤੇਦਾਰਾਂ ਕੋਲੇ ਜਾ ਰਹੇ ਨੇ, ਉਹਨਾਂ ਦੇ ਘਰ ਢਹਿ ਰਹੇ ਨੇ ਜਿਹੜੇ ਸਰਹੱਦ ਤੇ ਲੋਕ ਰਹਿੰਦੇ ਨੇ, ਤੇ ਦੂਜੇ ਪਾਸੇ ਸਾਡੇ ਕੁਝ ਅਜਿਹੇ ਲੋਕ ਵੀ ਨੇ ਜਿਹੜੇ ਸੋਸ਼ਲ ਮੀਡੀਆ ਤੇ ਬੈਠੇ ਸਾਰੀ ਦਿਹਾੜੀ ਵਿਦਵਾਨੀ ਘੋਟੀ ਜਾਂਦੇ ਨੇ ਔਰ ਅਫਵਾਹਾਂ ਉਡਾਈ ਜਾਂਦੇ ਨੇ, ਉਹਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਪੈਦਾ ਹੁੰਦੀ ਹੈ। ਇਹ ਗਲਤ ਗੱਲ ਨਹੀਂ ਹੈ?
ਇਹ ਬਹੁਤ ਗਲਤ ਗੱਲ ਆ। ਪ੍ਰਸ਼ਾਸਨ ਨੇ ਕਿਹਾ ਵੀ ਕੋਈ ਵੀ ਪੋਸਟ ਪਾਉਣ ਤੋਂ ਪਹਿਲਾਂ 20 ਵਾਰ ਸੋਚੋ, ਪਰ ਲੋਕ ਨਹੀਂ ਟਲਦੇ ਹੈਗੇ, ਪੋਸਟਾਂ ਪਾ ਰਹੇ ਨੇ, ਅਫਵਾਹਾਂ ਫੈਲਾ ਰਹੇ ਨੇ। ਠੀਕ ਆ ਜੀ, ਬਹੁਤ ਲੋਕ ਉੱਧਰੋਂ ਵਿਚਾਰੇ ਉੱਥੋਂ ਉੱਠ ਕੇ ਆ ਕੇ ਆਪਦੇ ਰਿਸ਼ਤੇਦਾਰਾਂ ਕੋਲੇ ਰਹਿੰਦੇ ਨੇ, ਕਿਉਂਕਿ ਰਿਸ਼ਤੇਦਾਰਾਂ ਕੋਲੇ ਰਹਿਣਾ ਕੋਈ ਸੌਖੀ ਗੱਲ ਨਹੀਂ। ਜੇ ਇਹ ਜੰਗ ਲੱਗ ਜਾਂਦੀ, ਚਲੋ ਟਲ ਗਿਆ ਮਸਲਾ, ਕਹਿੰਦੇ ਨੇ ਟਲ ਗਿਆ, ਤੇ ਜੇ ਜੰਗ ਲੱਗ ਜਾਂਦੀ ਕਿੰਨਾ ਨੁਕਸਾਨ ਹੋਣਾ ਸੀ, ਆਪਾਂ 100 ਸਾਲ ਪਛੜ ਜਾਂਦੇ। 65 ਔਰ 71 ਦੀ ਜੰਗ ਤੇ ਹੁਣ ਠੀਕ ਆਇਆ ਸੀ ਤੇ ਹੁਣ ਫੇਰ ਲੱਗ ਜਾਂਦੀ ਤੇ ਮਸਲਾ ਬਹੁਤ ਉਲਝ ਜਾਣਾ ਸੀ, ਬਹੁਤ ਨੁਕਸਾਨ ਹੋਣਾ ਸੀ। ਤੇ ਕਿਰਪਾ ਕਰਕੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਹਰ ਗੱਲ ਤੇ ਗੌਰ ਰੱਖੇ ਪ੍ਰਸ਼ਾਸਨ, ਜੋ ਇਹ ਅਫਵਾਹਾਂ ਫੈਲਾਉਂਦੇ ਰਹੇ ਨੇ ਸੋਸ਼ਲ ਮੀਡੀਆ ਰਾਹੀਂ, ਤੇ ਉਹਨਾਂ ਤੇ ਨੱਥ ਪਾਈ ਜਾਵੇ, ਕਿਸੇ ਵੀ ਤਰੀਕੇ ਨਾਲ ਪਾਈ ਜਾਵੇ।
ਸੋ ਇਹ ਸਨ ਪਵਿੱਤਰ ਸਿੰਘ ਹੋਰੀਂ। ਬਿਲਕੁਲ ਇਹਨਾਂ ਦਾ ਕਹਿਣਾ ਵਾਜਬ ਹੈ। ਜੰਗਾਂ ਦਾ ਸੰਤਾਪ ਹੈ ਜਿਹੜਾ ਉਹ ਹੰਢਾਉਣਾ ਕੋਈ ਸੌਖੀ ਗੱਲ ਨਹੀਂ ਹੁੰਦਾ। ਮਾਵਾਂ ਦੀਆਂ ਕੁੱਖਾਂ ਸੁੰਨੀਆਂ ਹੋ ਜਾਂਦੀਆਂ ਨੇ, ਪਰ ਅਸੀਂ ਅਜੇ ਤੱਕ ਅਫਵਾਹਾਂ ਜਿਹੜੀਆਂ ਉਡਾਉਣ ਦੇ ਵਿੱਚ, ਫੈਲਾਉਣ ਦੇ ਵਿੱਚ ਮਸਰੂਫ ਹਾਂ। ਅਸੀਂ ਸਵਾਦ ਲੈਂਦੇ ਹਾਂ ਜਦੋਂ ਆਪਦੇ ਘਰੇ ਅੱਗ ਲੱਗਦੀ ਹੈ, ਅਸਲ ਪਤਾ ਤਾਂ ਫੇਰ ਲੱਗਦਾ ਹੈ। ਇਹੋ ਜਿਹੀਆਂ ਹਰਕਤਾਂ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ। ਮਲੇਰਕੋਟਲਾ ਤੋਂ ਮਨਜਿੰਦਰ ਸਿੰਘ ਸਰੌਦ ਦੀ ਰਿਪੋਰਟ।